सिंगर <saiden> कोई नहीं आ रहे काम करो वो तो बहुत तो से अरे एक तो और ठीक है आप लवली भी नाली है लवली भी नाली वो आ गया जोर-जोर से मोमिन कुछ नहीं है यार तू सुन ले तारागढ़ मखाना में दूजे बच्चे छोटे होते है ना तारागढ़ कहता कुछ नहीं है ज्यादा पर कटने को कुछ फसे जन ਨਹੀਂ ਬਿਲਕੁਲ ਜਿਹੜਾ ਬਾੜ ਦਾ ਪਾਣੀ ਆ ਉਹ ਆਪਣੀ ਹੁਣ ਚਰਮ ਸੀਮਾ ਤੋਂ ਵੀ ਉੱਪਰ ਮੈਂ ਕਹਿ ਸਕਦਾ ਜੰਮੂ ਕਸ਼ਮੀਰ ਹੋਰ ਹਿਮਾਚਲ ਦੇ ਅੰਦਰ ਭਾਰੀ ਬਾਰਿਸ਼ ਕਰਕੇ ਜਿਹੜੇ ਸਾਡੇ ਡੈਮ ਨੇ ਉਹ ਓਵਰਫਲੋ ਨੇ ਔਰ ਅੱਜ ਡੈਮ ਤੋਂ ਜਿਹੜਾ 110000 ਕਿਊਸਕ ਪਾਣੀ ਰਾਵੀ 'ਚ ਛੱਡਿਆ ਗਿਆ ਸੋ 2 1988 ਦੇ ਅੰਦਰ ਜਦੋਂ ਹੜ੍ਹ ਆਏ ਸਨ ਉਦੋਂ ਜਿੰਨਾ ਪਾਣੀ ਆਇਆ ਸੀ ਉਹਦੇ ਨਾਲੋਂ 2 ਫੁੱਟ ਪਾਣੀ ਥੱਲੇ ਆ ਸੋ ਮੈਂ ਕਹਿ ਸਕਦਾ ਵੀ 1988 ਵਰਗਾ ਫਲੱਡ ਜਿਹੜਾ ਆ ਉਹ ਉਹਦੀ ਸਥਿਤੀ ਬਣੀ ਆ ਸੋ ਕਾਫੀ ਲਾਕੇ ਚ ਪਾਣੀ ਅੱਧੇ ਕਰਕੇ ਜਿਹੜੇ ਉਹ ਸਾਡੀਆਂ ਫਸਲਾਂ ਦਾ ਤੇ ਹੈ ਹੀ ਹੈ ਮਨੁੱਖੀ ਜ਼ਿੰਦਗੀ ਵੀ ਕਾਫੀ ਸੰਕਟ ਚੋਂ ਗੁਜ਼ਰ ਰਹੀ ਆ ਸੋ ਅਸੀਂ ਵੀ ਕੱਲ ਦੇ ਸਾਰੇ ਜਿਹੜਾ ਪ੍ਰਸ਼ਾਸਨ ਮੈਂ ਵੀ ਮੇਰੀਆਂ ਟੀਮਾਂ ਸਾਰੀਆਂ ਇਸ ਕੰਮ ਚ ਲੱਗੀਆਂ ਨੇ ਸੋ ਅੱਜ ਜਿਹੜਾ ਤੁਸੀਂ ਹੈਲੀਕਾਪਟਰ ਦਾ ਜ਼ਿਕਰ ਕਰਦੇ ਹੋ ਮੈਨੂੰ ਸਵੇਰੇ 6 ਵਜੇ ਇੱਕ ਫੋਨ ਆਇਆ ਸੀਗਾ ਇੱਕ ਤਾਸ ਪਿੰਡ ਤੋਂ ਕਿ ਸਾਡੇ ਇੱਥੇ 8 ਮੁੰਡੇ ਜਿਹੜੇ ਆ ਉਹ ਫਸੇ ਆ ساری ਰਾਤ ਉਹ ਸੱਤ ਤੇ ਖੜੇ ਰਹੇ ਆ ساری ਰਾਤ ਉਹਨਾਂ ਦੇ ਮੀਂਹ ਪਿਆ ਤੇ ਉੱਥੇ ਉਹਨਾਂ ਨੂੰ ਰੈਸਕਿਊ ਕਰਕੇ ਜਿਹੜਾ ਉਹਨਾਂ ਦੀ ਜਿੰਦਗੀਆਂ ਬਚਾਈਆਂ ਜਾਣ ਸੋ ਮੈਂ ਸਵੇਰੇ ਸੀਐਮ ਔਫਿਸ ਚ ਗੱਲ ਕੀਤੀ ਔਰ ਚੀਫ ਸਕੱਟਰੀ ਪੰਜਾਬ ਨਾਲ ਗੱਲ ਕੀਤੀ ਔਰ ਆਪਣੇ ਸੀਨੀਅਰ ਮੰਤਰੀ ਰਪਾਲ ਸਿੰਘ ਚੀਮਾ ਜਿੰਨਾਂ ਨਾਲ ਗੱਲ ਕਰਨ ਤੋਂ ਬਾਅਦ ਵੀ ਇਹ ਸਥਿਤੀ ਆ ਤੇ ਤੇ ਇਮੀਡੀਏਟਲੀ ਜਿਹੜਾ ਆ ਉਹ ਹੈਲੀਕਾਪਟਰ ਭੇਜਣਾ ਚਾਹੀਦਾ ਸੋ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਪਠਾਨਕੋਟ ਆਰਮੀ ਬੀਸਨਾ ਗੱਲ ਕਰਕੇ ਇੱਕ ਹੈਲੀਕਾਪਟਰ ਜਿਹੜਾ ਉਹ ਸਟੈਂਡ ਅਪ ਕਰ ਲਿਆ ਸੀ ਪਰ ਕਿਉਂਕਿ ਵੈਦਰ ਠੀਕ ਨਾ ਹੋਣ ਕਰਕੇ ਉਹ ਹੈਲੀਕਾਪਟਰ ਜਿਹੜਾ ਸਵੇਰੇ ਨਹੀਂ ਮਤਲਬ ਜਿਹੜਾ ਜਿਹੜਾ ਉੱਡ ਸਕਿਆ ਹੁਣ 2:00 ਵਜੇ ਉਹ ਹੈਲੀਕਾਪਟਰ ਆਇਆ ਤੇ ਉਸ ਹੈਲੀਕਾਪਟਰ ਨੇ ਕਜਲਾ ਔਰ ਲਸਿਆਣ ਦੇ ਵਿੱਚੋਂ ਕਾਫੀ ਬਜ਼ੁਰਗਾਂ ਦੀ ਔਰ ਬੱਚਿਆਂ ਦੀ ਜਿਹੜੀ ਆ ਰੈਸਕਿਊ ਕਰਕੇ ਉਹਨਾਂ ਨੂੰ ਤੰਗੋ ਸਾਹ ਜਿਹੜਾ ਸੀਨੀਅਰ ਸਕੈਂਡਰੀ ਸਕੂਲ ਆ ਉਹतिर ਲੈਂਡ ਕੀਤਾ ਜਾ ਰਿਹਾ ਸੋ ਲਗਭਗ 150 ਜਿਹੜਾ ਵਿਅਕਤੀ ਆ ਉਹ ਸਤ ਪਿੰਡਾਂ ਚ ਫਸਿਆ ਪਰ ਬਹੁਤਿਆ ਨੇ ਇਹ ਕਿਹਾ ਕਿ ਅਸੀਂ ਜਾਣਾ ਨਹੀਂ ਚਾਹੁੰਦੇ ਅਸੀਂ ਇੱਥੇ ਰਹਿਣਾ ਪਰ ਜਿਹੜੇ ਆਣਾ ਚਾਹੁੰਦੇ ਆ ਉਤੋਂ ਉਹਨਾਂ ਨੂੰ ਰੈਸਕਿਊ ਕਰਕੇ ਲਗਾਤਾਰ ਲਿਆਂਦਾ ਜਾ ਰਿਹਾ ਤੇ ਇਸ ਤੋਂ ਇਲਾਵਾ 8 ਮੁੰਡੇ ਜਿਹੜੇ ਆ ਉਹਨਾਂ ਨੂੰ ਐਨਡੀਆਰਐਫ ਨੇ ਜਿਹੜਾ ਰੈਸਕਿਊ ਕਰਕੇ ਉਹ ਵੀ ਮਤਲਬ ਲਿਆਂਦਾ ਸੋ ਲਗਾਤਾਰ ਸਭ ਤੋਂ ਪਹਿਲੋ ਸਾਡੀ ਮਾਨ ਸਰਕਾਰ ਦੀ ਪ੍ਰਾਤਮਿਕਤਾ ਮੇਰੀ ਵੀ ਇਹ ਕੋਸ਼ਿਸ਼ ਆ ਕਿ ਪਹਿਲੋ ਮਰੂਕੀ ਜ਼ਿੰਦਗੀਆਂ ਨੂੰ ਬਚਾਇਆ ਜਾਵੇ ਜਾਨਵਰਾਂ ਨੂੰ ਬਚਾਇਆ ਜਾਵੇ ਪਸ਼ੂਆਂ ਨੂੰ ਬਚਾਇਆ ਜਾਵੇ ਇਨਸਾਨਾਂ ਨੂੰ ਬਚਾਇਆ ਜਾਵੇ ਬਾਕੀ ਨੁਕਸਾਨ ਦੀ ਗੱਲ ਬਾਅਦ ਚ ਦੇਖਾਂਗੇ ਉਹ ਕਿਹਦਾ ਕਿੰਨਾ ਹੋਇਆ ਉਹ ਵੀ ਪਰਪਾਈ ਸਰਕਾਰ ਕਰੇਗੀ ਪਰ ਮੈਂ ਲੋਕਾਂ ਦੀ ਵੀ ਦੀਦ ਦਿਨਾਂ ਲੋਕਾਂ ਨੂੰ ਵੀ ਐਪਰੀਸ਼ੀਏਟ ਕਰਦਾ ਲੋਕਾਂ ਨੇ ਵੀ ਬੜੀ ਹਿੰਮਤ ਦੇ ਨਾਲ ਇਸ ਕੁਦਰਤੀ ਆਫਤ ਦਾ ਮੁਕਾਬਲਾ ਕੀਤਾ ਸਾਰੇ ਸਾਡੇ ਸਾਥੀ ਚੜ੍ਹਦੀ ਕਲਾ ਚ ਨੇ ਵੈਸੇ ਵੀ ਪੰਜਾਬ ਵਾਲੇ ਲੋਕ ਜਾਂ ਬਾਰਡਰ ਤੇ ਰਹਿਣ ਵਾਲੇ ਲੋਕ ਮਸੀਬਤਾਂ ਦੇ ਨਾਲ ਦੋ ਚਾਰ ਹੁੰਦੇ ਰਹਿੰਦੇ ਆ ਕਈ ਜੰਗਾ ਦਾ ਸਾਡੇ ਸਿਰ ਸਿਆਪਾ ਮੜ ਦਿੱਤਾ ਜਾਂਦਾ ਕਦੀ ਕੁਦਰਤ ਵੀ ਸਾਡੇ ਨਾਲ ਇੰਤਜ਼ਾ ਸਾਡੇ ਐਗਜ਼ਾਮ ਲੈਂਦੀ ਆ ਜੋ ਹਰ ਘੜੀ ਦੀ ਸਫਲ ਹੋ ਕੇ ਨਿਕਲਦੇ ਆ ਅਸੀਂ ਪੰਜਾਬੀ ਲੋਕ ਆ ਇਹਦੇ ਚੋਂ ਵੀ ਨਿਕਲਾਂਗੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਲਗਾਤਾਰ ਤੁਹਾਡੇ ਨਾਲ ਆ ਤੁਹਾਡੇ ਵਿੱਚ ਆ ਔਰ ਦੋ ਵੱਡੇ ਲੰਗਰ ਜਿਹੜੇ ਆ ਅਸੀਂ ਇੱਕ ਨੋਟ ਜਮਲ ਸਿੰਘ ਦੇ ਅੰਦਰ ਔਰ ਇੱਕ ਤਾਰਾਗਰ ਦੇ ਅੰਦਰ ਸਿਹਰ ਦੇ ਚਾਲੂ ਨੇ ਜਿਹੜੇ ਵੀ ਲੋਕ ਉੱਥੇ ਆ ਰਹੇ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਰਹਿਣ ਦੇ ਲਈ ਬਹਿਣ ਦੇ ਲਈ ਹਰ ਤਰ੍ਹਾਂ ਦੀ ਸਹਾਇਤਾ ਮਹਈਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਸੋ ਲੋਕਾਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਹੈ ਵੀ 24 ਘੰਟੇ ਅਸੀਂ ਹਾਜ਼ਰ ਹਾਂ ਕਿਸੇ ਤਰ੍ਹਾਂ ਦਾ ਵੀ ਕੋਈ ਸੰਕਟ ਹੋਵੇ ਤੁਹਾਡੀ ਵਾਹ ਫੜਾ